ਉਹਨੇ ਝੂਠ ਦਾ ਬੋਲਿਆ ਨਾ ਬਾਬਾ ਕਿਸੇ ਦਾ ਮਾਰਤਾ, ਕਿਹੜੀ ਗੱਲਾਂ ਬਾਤਾਂ ਕਰਦੇ ਸੀ। ਨਾ ਨਾ ਆਪਾਂ ਕੁੜੀਆਂ ਨੂੰ ਆਵਾਜ਼ ਮਾਰੀ, ਨਾ ਭੈਣ ਨਾ ਆਵਾਜ਼, ਨਾ ਨਾ ਮੁੰਡੀ ਨਾ। ਆਂਦਾ ਸਰ ਸੂਰਬਾਈ ਸਿਰ ਦਾ ਦਿੱਤਾ ਨਹੀਂ ਸਰ, ਗੁਰੂ ਦਾ ਬਾਬੇ ਦਾ ਨਾ ਗੁਰੂ ਦਾ ਗੁਰੂ ਦੇ ਦਿੱਤਾ ਇਹ ਨਾ ਮੰਗਿਓ। ਉਹਨਾਂ ਪੰਜਾਂ ਹੀ ਕਿਲੋ ਮੰਗਿਆ ਨਾ ਬਾਬੇ ਕਿਲੋ। ਮੈਂ ਰਾਹ ਤੋਂ ਵੀ ਗਏ ਸਾਨੂੰ ਬਾਬੇ ਆਪ ਪੈਸੇ ਦਿੰਦੇ ਰਹੇ ਆ। ਲੋਕਾਂ ਦੇ ਉਹਦੇ ਵਿੱਚ ਉੱਤੇ ਨਾ ਕਰਨਾ ਇਹ ਉਹ ਜਲਦੀ ਲੋਕ ਮੈਨੂੰ ਆਂਦਾ ਗੁਰੂ ਜਾ ਜਾ ਕੋਲ। ਮੈਂ ਬਾਬਾ ਜੀ ਇਹਦਾ ਮਾਰਦੇ ਮਿਲਿਆ ਸੱਤ ਚਲੇ ਜਾ ਯਾਰ ਕੋਲੇ ਇਹਦੇ ਸੱਤ ਚਲੇ ਜਾ ਵੀ ਨੇ। ਮੈਂ ਕੋਈ ਜਾ ਕੇ ਰੋਜ਼ ਲੰਗਰ ਲਾਉਣਾ ਬਾਬਾ ਜੀ ਆੜੇ ਤੇ ਬਾਬਾ ਨੂੰ ਸਾਰੀ ਸੰਗਤ ਪੈਸੇ ਜੋ ਕਿੰਨੇ ਬਾਬਾ ਜੀ ਕਰਕੇ ਅਰੇ ਵੀ ਰੁਪਏ ਦੇ ਆਟੇ ਕੋਈ ਪਕਾਉ ਲਗਾ ਇਹ ਤੇ ਵੀ ਇੱਕ ਬੋਰੀ ਦੇ ਆਟੇ ਹੋਈ।